ਗੁਰਦਾਸਪੁਰ ਦੇ ਕਸਬਾ ਧਾਰੀਵਾਲ ਵਿਖੇ ਅੱਜ ਸ਼ਾਮ ਮਿਲ ਗਰਾਊਂਡ ਵਿੱਚ ਖੜੇ ਇੱਕ ਨੌਜਵਾਨ ਨੂੰ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਦੱਸ ਦਈਏ, ਘਟਨਾ ਵੇਲੇ ਮੌਕੇ ਤੇ ਮੌਜੂਦ ਚਸ਼ਮਦੀਦ ਜੱਟ ਨੇ ਦੱਸਿਆ ਕਿ ਉਹ ਅਤੇ ਸ਼ੈਲੀ ਰਾਮ ਕਰੀਬ 5 ਵਜੇ ਮਿਲ ਗਰਾਊਂਡ ਧਾਰੀਵਾਲ ਵਿਖੇ ਖੜੇ ਸਨ, ਜਿਸ ਦੌਰਾਨ ਮੂੰਹ ਬੰਨ੍ਹ ਕੇ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨ ਆਏ। ਉਹਨਾਂ ਨੇ ਆਉਂਦਿਆਂ ਹੀ ਸ਼ੈਲੀ ਨੂੰ ਉਸ ਦਾ ਨਾਂ ਪੁੱਛਿਆ ਅਤੇ ਇੰਨਾ ਪੁੱਛਣ ਤੋਂ ਬਾਅਦ ਉਹਨਾਂ ਵਿੱਚੋਂ ਇੱਕ ਜਣੇ ਨੇ ਪਿਸਤੌਲ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਾਰਨ ਇੱਕ ਗੋਲੀ ਸ਼ੈਲੀ ਦੇ ਪੇਟ 'ਚ ਲੱਗੀ ਅਤੇ ਸ਼ੈਲੀ ਉੱਥੋਂ ਭੱਜਣ ਲੱਗਾ, ਜਿਸ ਤੋਂ ਬਾਅਦ ਉਸ ਤੇ ਹਮਲਾਵਰਾਂ ਵੱਲੋਂ ਹੋਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਸ਼ੈਲੀ ਦੇ ਇੱਕ ਹੋਰ ਗੋਲੀ ਪੇਟ 'ਚ ਅਤੇ ਦੂਜੇ ਪਾਸੇ ਇੱਕ ਛਾਤੀ ਵਿੱਚ ਵੀ ਲੱਗੀ ਹੈ। ਇਸ ਦੌਰਾਨ ਜਦੋਂ ਮੈਂ ਉੱਥੋਂ ਪੱਥਰ ਚੁੱਕ ਕੇ ਹਮਲਾਵਰਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਵੀ ਆਪਣੀ ਪਿਸਤੌਲ ਮੇਰੇ ਵੱਲ ਤਾਣ ਲਈ ਅਤੇ ਉੱਥੋਂ ਫਰਾਰ ਹੋ ਗਏ। ਇਸ ਦੌਰਾਨ ਮੈਂ ਕੁਝ ਹੋਰ ਦੋਸਤਾਂ ਦੀ ਮਦਦ ਨਾਲ ਜ਼ਖਮੀ ਸ਼ੈਲੀ ਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਡੀਐਸਪੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਧਾਰੀਵਾਲ ਦੇ ਪਿੰਡ ਖੁੰਡਾ ਦੇ ਕਰਨ ਅਤੇ ਪਿੰਡ ਦੀਨਪੁਰ ਦੇ ਬੰਟੀ ਦੀ ਆਪਸ ਵਿੱਚ ਪੁਰਾਣੀ ਕੋਈ ਰੰਜਿਸ਼ ਚੱਲ ਰਹੀ ਹੈ। ਦੋਵਾਂ ਖਿਲਾਫ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ। ਜ਼ਖਮੀ ਸ਼ੈਲੀ ਬੰਟੀ ਦੇ ਗਰੁੱਪ ਦਾ ਮੈਂਬਰ ਹੈ ਅਤੇ ਕਰਨ ਗਰੁੱਪ ਦੇ ਲੋਕਾਂ ਨੇ ਉਸ ਨੂੰ ਗੋਲੀਆਂ ਚਲਾ ਦਿੱਤੀਆਂ ਨੇ। ਮੌਕੇ ਤੇ ਚਾਰ ਗੋਲੀਆਂ ਚਲੀਆਂ ਗਈਆਂ ਨੇ, ਜਿਨ੍ਹਾਂ ਚੋਂ ਤਿੰਨ ਗੋਲੀਆਂ ਸ਼ੈਲੀ ਨੂੰ ਲੱਗੀਆਂ ਨੇ। ਉਹਨਾਂ ਕਿਹਾ ਕਿ ਪਿੰਡ ਦੀਨਪੁਰ ਵਿੱਚ ਬੁੱਧਵਾਰ ਰਾਤ ਨੂੰ ਵੀ ਹਵਾਈ ਫਾਇਰਿੰਗ ਹੋਈ ਸੀ ਅਤੇ ਸ਼ਾਇਦ ਇਹ ਘਟਨਾ ਇਸੇ ਨਾਲ ਸੰਬੰਧਿਤ ਹੋ ਸਕਦੀ ਹੈ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਭਾਜੀ, ਸ਼ੈਲੀ ਮੁੰਡਾ ਆਪਣਾ ਧਾਰੀਵਾਲ ਤੋਂ ਭਰਾ ਜੇ, ਤੇ ਆਪਣਾ ਮੋਟਰਸਾਈਕਲ ਆਪਣੇ ਮਿਲ ਗਰਾਊਂਡੇ ਖਲੋਤੇ ਸੀਗੇ ਤੇ ਉੱਥੇ ਆਏ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ। ਉਹਨਾਂ ਉਤਰਦਿਆਂ ਸਾਰ ਹੀ ਪਹਿਲਾਂ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ। ਫਿਰ ਸ਼ੈਲੀ ਵੀਰ ਭੱਜੇ। ਫਿਰ ਸ਼ੈਲੀ ਵੀਰ ਜਦੋਂ ਭੱਜੇ ਨਾ, ਤੇ ਫਿਰ ਉਹ ਮਗਰ ਗਏ ਉਹਨਾਂ ਦੇ, ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ। ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਂ ਜਦੋਂ ਮਗਰ ਭੱਜਿਆ, ਫਿਰ ਉਹਨਾਂ ਨੇ ਫਿਰ ਉਹ ਵੀ ਗਾੜੀ ਮਤਲਬ ਨਾ ਭੱਜ ਕੇ ਗੋਲੀਆਂ ਮਾਰ ਕੇ।
ਕਿੰਨੇ ਵੈਪਨ ਸੀ ਇਹਨਾਂ ਕੋਲ?
ਉਹਨਾਂ ਕੋਲ ਦੋ ਵੈਪਨ ਸੀਗੇ।
ਕਿੰਨੇ ਮੁੰਡੇ ਸੀ?
ਮੁੰਡੇ ਤਿੰਨ ਸੀਗੇ।
ਭੇਸ ਭੂਸ਼ਾ ਕੀ ਕੀ ਪਾਇਆ ਇਹਨਾਂ ਨੇ?
ਉਹਨਾਂ ਨੇ ਮਤਲਬ ਆਪਣਾ ਜੈਕਟ ਪਾਈ ਸੀ, ਬਾਕੀ ਉਹਨਾਂ ਮੂੰਹ ਸਿਰ ਬੱਧਾ ਸੀ, ਜੈਕਟਾਂ ਹੁੱਡੀਆਂ ਪਾਈਆਂ ਸੀ।
ਜਦੋਂ ਆਏ ਸੀ ਉਦੋਂ ਕੀ ਕਹਿੰਦੇ ਜਾਂ ਕੀ ਬੋਲੇ ਆ ਕੇ?
ਆਣ ਕਹਿੰਦੇ, "ਸ਼ੈਲੀ ਤੂੰ ਆ ਭੈਣ ਚੋ," ਇਦਾਂ ਕਰਕੇ ਕਹਿੰਦੇ ਸੀ।
ਸ਼ੈਲੀ ਨੇ ਕੀ ਕਿਹਾ?
ਸ਼ੈਲੀ ਕਹਿੰਦਾ, "ਹਾਂ ਮੈਂ ਆ, ਦੱਸੋ।" ਤੇ ਉਹਨਾਂ ਆਉਂਦੇ ਹੀ ਪੈਰ ਤੇ ਗੋਲੀ ਮਾਰਤੀ।
ਤਿੰਨੇ ਮੁੰਡੇ ਅੱਗੇ ਆਏ ਕਿ ਜਾਂ?
ਨਾ ਨਾ, ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਹੇ, ਇੱਕ ਮੁੰਡਾ ਉਤਰਿਆ, ਉਹਦੇ ਕੋਲ ਦੋ ਵੈਪਨ ਸੀਗੇ।
ਗੋਲੀ ਮਾਰ ਕਿੱਧਰੋਂ ਭੱਜੇ ਫਿਰ ਇਹ?
ਗੋਲੀਆਂ ਮਾਰ ਕੇ ਭਾਜੀ ਉਹ ਭੱਜੇ ਬੇਬੇ ਨਾਨਕੀ, ਉੱਥੇ ਗਰਾਊਂਡ ਚੋਂ ਮਾਰ ਕੇ ਨਾ ਤੇ ਭੱਜੇ ਬੇਬੇ ਨਾਨਕੀ ਵੱਲ ਨੂੰ, ਜਦੋਂ ਚੜ੍ਹਦੀ ਨੀ ਚੜ੍ਹਾਈ ਜੀ, ਉਧਰ ਨੂੰ ਭੱਜੇ।
ਕੌਣ ਚੁੱਕ ਕੇ ਲੈ ਗਿਆ ਉਹਨੂੰ ਉੱਥੋਂ?
ਫਿਰ ਕਹਿੰਦਾ ਸ਼ੈਲੀ ਵੀ ਨੂੰ ਮੈਂ ਚੁੱਕ ਲਿਆਂਦਾ, ਨਾਲ ਮੇਰੇ ਦੋਸਤ ਸੀ ਦੋ ਚਾਰ।
ਤੈਨੂੰ ਵੀ ਧਮਕਾਉਣ ਦੀ ਕੋਸ਼ਿਸ਼ ਕੀਤੀ ਤੇਰੇ ਵਾਲੀ?
ਹਾਂ, ਮੈਂ ਆਪਣੇ ਜਦੋਂ ਪੱਥਰ ਲੈ ਰੋੜਾ ਲੈ ਕੇ ਭੱਜਣਾ ਨਾ ਮਗਰ, ਉਹਨਾਂ ਮੇਰੇ ਵੱਲ ਨੂੰ ਵੈਪਨ ਕੀਤਾ। ਮੈਂ ਕਿਹਾ, ਮੈਨੂੰ ਕਹਿੰਦਾ ਆਪ ਦੇ ਗਾਂ ਤੇਰੇ ਮਾਰਾਂ ਨਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਫਿਰ ਮੈਂ ਰੋੜਾ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਨੂੰ ਭੱਜ ਗਏ।
ਹੁਣ ਕੀ ਹਾਲਾਤ ਨੇ ਸ਼ੈਲੀ ਦੇ?
ਹੁਣ ਚਲੋ ਠੀਕ ਜੇ, ਤੇ ਬਾਕੀ ਦੇਖੋ ਕੀ ਬਣਦਾ ਜੀ।
ਕੋਈ ਪੁਲਿਸ ਨੂੰ ਕੰਪਲੇਂਟ ਵਗੈਰਾ ਕੀਤੀ ਹੈ?
ਹਾਂਜੀ ਹਾਂਜੀ, ਰਿਪੋਰਟ ਦਿੱਤੀ ਹੈ।
ਹਾਂਜੀ ਹਾਂਜੀ, ਮਿਲ ਗਰਾਊਂਡ 'ਚ ਗੋਲੀ ਚੱਲੀ ਹੈ, ਅੱਜ ਮੌਕੇ ਤੇ ਆਏ ਆ। ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨ ਹੈ ਮੁੰਡਾ ਖੁੰਡੇ ਪਿੰਡ ਦਾ, ਇੱਕ ਮੁੰਡਾ ਹੈਗਾ ਵਾ ਦੀਨੇਵਾਲ ਦਾ।
ਦੀਨਪੁਰ ਦਾ ਬੰਟੀ ਮੁੰਡਾ। ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ, ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ, ਤੇ ਇਹਨਾਂ ਤੇ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ। ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਹੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ, ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਹੈ। ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ, ਜਿਹਦੇ ਫਾਇਰ ਆਰਮ ਲੱਗਾ ਹੈ, ਤੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਜਿਹੜੇ ਮੁੰਡੇ ਦੇ ਜਿਹੜਾ ਇੰਜਨ ਹੋਇਆ ਵਾ, ਉਹ ਵੀ ਇਹਨਾਂ ਦੇ ਨਾਲ ਸੀਗਾ, ਇਹਨਾਂ ਗਰੁੱਪ ਦਾ ਮੁੰਡਾ?
ਉਹ ਜਿਹੜਾ ਬੰਟੀ ਗਰੁੱਪ ਹੈ ਜਿਹੜਾ, ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ। ਜਦੋਂ ਇਹ ਗਰਾਊਂਡ 'ਚ ਆਇਆ ਤੇ ਉਹਦੇ ਇਹਨਾਂ ਫਾਇਰ ਇੰਜਰੀ ਕੀਤੀ।
ਸਰ, ਕਿੰਨੇ ਲੋਕ ਜਿਹੜੇ ਫਾਇਰ ਕਰਨ ਵਾਲੇ ਹੈਗੇ?
ਫਾਇਰ ਵਾਲੇ ਤਿੰਨ ਜਣੇ ਸੀ ਟੋਟਲ।
ਤੇ ਕਾਬੂ ਆਇਆ ਉਹਨਾਂ ਤੇ?
ਬਸ ਨਹੀਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਕਾਬੂ ਆ ਜਾਣਗੇ।
ਕਿੰਨੇ ਫਾਇਰ ਕੀਤੇ ਗਏ ਸਰ?
ਫਾਇਰ ਉਹਨਾਂ ਚਾਰ ਕੀਤੇ ਜੀ।
ਸਰ, ਕੱਲ ਰਾਤੀ ਵੀ ਦੱਸਦੇ ਕੋਈ ਗੋਲੀ ਚੱਲੀ ਸੀ ਕੋਈ ਜੀਨਪੁਰ ਤੇ ਕੋਈ?
ਉਹ ਵੀ ਹਵਾਈ ਫਾਇਰ ਰਾਤ ਵੀ ਹੋਇਆ, ਇਹ ਉਸੇ ਨਾਲ ਰਿਲੇਟਡ ਹੈ। ਉਹ ਵੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਹੁਣ ਤੱਕ ਕੋਈ ਸੁਰਾਗ ਲੱਭਾ ਜਾਂ?
ਬਸ ਲੱਗ ਲੱਗ ਕਰ ਹੀ ਰਹੇ ਹਾਂ, ਤੁਹਾਡੇ ਸਾਹਮਣੇ ਦੇਖੋ ਮੌਕੇ ਤੇ ਹੀ ਆ, ਕਰ ਰਹੇ ਹਾਂ।
ਹੋਰ ਬਰਾਮਦ ਕਰ ਲਈ ਸਰ?
ਹਾਂ, ਕਰ ਰਹੇ ਹਾਂ, ਕਰ ਰਹੇ ਹਾਂ ਟੋਟਲੀ ਸਾਰਾ ਕੁਝ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਹੈਗੀ ਹੈ?
ਆ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰਕੇ ਬੰਦੇ ਦੋਸ਼ੀ ਅਰੈਸਟ ਕਰ ਰਹੇ ਹਾਂ।